ਇਹ ਵਾਅਦੇ ਆ ਜਿਹੜੇ ਲੋਕਾਂ ਦੀਆਂ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ, ਉਹ ਜਿਹੜੇ ਲੋਕਾਂ ਪ੍ਰਤੀ ਆਪਣੇ ਫਰਜ਼ ਆ ਦਿਨੋਂ ਦਿਨ ਘਟਦੇ ਜਾਂਦੇ ਆ। ਜਿਹੜੀ ਅੱਜ ਸਾਡੇ ਸਿਹਤ ਸਹੂਲਤਾਂ ਨੇ, ਇਹ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਇਦੋਂ ਵਧੀਆ ਸੀ। ਸਾਡਾ ਹੈਲਥ ਦਾ, ਸਿਹਤ ਦਾ ਬਜਟ ਬਾਰਾਂ ਪਰਸੈਂਟ ਸੀ। ਜੇ ਸਰਕਾਰ ਨੇ ਸੌ ਰੁਪਇਆ ਲਾਉਣਾ ਤਾਂ ਉਹਦੇ ਚੋਂ ਬਾਰਾਂ ਰੁਪਏ ਸਿਹਤ ਤੇ ਲੱਗਦੇ ਸੀ। ਅੱਜ ਚਾਲੀ ਸਾਲਾਂ ਬਾਅਦ ਜਦੋਂ ਬਿਮਾਰੀਆਂ ਵੀ ਵੱਧ ਗਈਆਂ, ਜਦੋਂ ਜਨਸੰਖਿਆ ਵੀ ਵੱਧ ਗਈ, ਅੱਜ ਚਾਰ ਪਰਸੈਂਟ ਤੋਂ ਵੀ ਘੱਟ ਹੈ। ਉੱਨੀ ਸੌ ਅੱਸੀ ਚ ਦਸ ਪਰਸੈਂਟ ਸੀ, ਉਦੋਂ ਪੰਜਾਬ ਦੀ ਜਿਹੜੀ ਜਨਸੰਖਿਆ ਸੀ ਇੱਕ ਪੁਆਇੰਟ ਸਤਾਹਠ ਕਰੋੜ ਸੀ, ਅੱਜ ਤਿੰਨ ਕਰੋੜ ਦਸ ਲੱਖ ਹੈ। ਜਨਸੰਖਿਆ ਡੇਢ ਕਰੋੜ ਵੱਧ ਗਈ ਤੇ ਜਿਹੜਾ ਬਜਟ ਹੈ ਉਹ ਛੇ ਪਰਸੈਂਟ ਘਟ ਗਿਆ ਉਦੋਂ। ਇਹੀ ਕਾਰਨ ਹੈ, ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਇੱਕ video ਦੇਖੀ ਹੋਣੀ ਹੈ, ਇੱਕ ਦਸ ਕੁ ਸਾਲ ਦੀ, ਮਾਨ ਸਾਹਿਬ ਤੁਸੀਂ ਵੀ ਦੇਖੀ ਹੋਣੀ ਹੈ, ਗਿੱਦੜਬਾਹਾ ਹਲਕੇ ਦੀ ਇੱਕ ਬੱਚੀ ਸੀ, ਦਸ ਬਾਰਾਂ ਸਾਲ ਦੀ ਏਜ ਹੋਣੀ ਹੈ। ਉਹਨੂੰ ਕਿਸੇ ਪੱਤਰਕਾਰ ਨੇ ਮੂਹਰੇ ਮਾਈਕ ਕਰਕੇ ਪੁੱਛਿਆ ਕਿ ਤੈਨੂੰ ਕੀ ਚਾਹੀਦਾ ਤੁਹਾਨੂੰ? ਨਹੀਂ, ਦਸ ਕੁ ਸਾਲ ਦੀ ਬੱਚੀ, ਸਾਰਿਆਂ ਦੇ ਆਪਣੇ ਘਰੇ ਬੱਚੇ ਆ, ਦਸ ਸਾਲ ਦੇ ਬੱਚੇ ਤੋਂ ਪੁੱਛੋ ਨਾ ਕੀ ਚਾਹੀਦਾ, ਉਹ ਕੋਈ ਖਿਡੌਣਾ ਮੰਗਦਾ, ਕੋਈ ਕੱਪੜਾ ਮੰਗਦਾ, ਕੋਈ ਖਾਣ ਵਾਲੀ ਚੀਜ਼ ਮੰਗਦਾ। ਉਹ ਬੱਚੀ ਨੇ ਰੋਂਦੀ ਹੋਈ ਨੇ ਕਿਹਾ, ਕਹਿੰਦੀ ਮੇਰੇ ਮੰਮੀ ਡੈਡੀ ਤੇ ਮੇਰੇ ਭਰਾ ਨੂੰ ਦਵਾਈ ਲੈ ਦਿਓ। ਇਹ ਪੰਜਾਬ ਦੇ ਹਾਲਾਤ ਨੇ। ਚਲੋ ਇੱਕੋ ਬੱਚੀ ਤਾਂ ਕਿਸੇ ਪੱਤਰਕਾਰ ਦੇ ਚਲੋ ਨਿਗਾਹ ਚੜ ਗਈ, ਉਹਨੂੰ ਤਾਂ ਦਾਨ ਦੇਣ ਲਈ ਉੱਥੇ ਹਜ਼ਾਰਾਂ ਲੋਕ ਚਲੇ ਗਏ, ਕਈ ਸਿੰਗਰ ਵੀ ਚਲੇ ਗਏ, ਕਈ ਲੀਡਰ ਵੀ ਚਲੇ ਗਏ, ਪਰ ਇੱਕ ਉਸ ਘਰ ਦੀ ਹਾਲਾਤ ਨਹੀਂ, ਪੰਜਾਬ ਦੇ ਹਰ ਪਿੰਡ ਪਿੰਡ ਦੀ ਇਹ ਹਾਲਾਤ ਹੈ। ਅੱਜ ਸੱਤਰ ਸਾਲਾਂ ਬਾਅਦ ਵੀ, ਚਾਲੀ ਸਾਲ ਪਹਿਲਾਂ ਵੀ ਇਹ ਹਾਲਾਤ ਨਹੀਂ ਜਿਹੜੇ ਸੱਤਰ ਸਾਲਾਂ ਬਾਅਦ ਦੇ। ਅਨੇਕਾਂ ਐਸੀਆਂ ਜਾਨਾਂ ਨੇ ਜਿਹੜੀਆਂ ਆਏ ਦਿਨ ਚਲੀਆਂ ਜਾਂਦੀਆਂ ਨੇ ਬਿਨਾਂ ਇਲਾਜ ਕਰਕੇ। ਅਨੇਕਾਂ ਐਸੀਆਂ ਜਿੰਦਾਂ ਨੇ, ਅਨੇਕਾਂ ਐਸੇ ਬੱਚੇ ਆ ਜਿਹੜੇ ਪੜ੍ਹਨਾ ਚਾਹੁੰਦੇ। ਅਸੀਂ ਹੁਣ ਧਨੌਲੇ ਵੀ ਗਏ ਸੀ, ਕਿੰਨੇ ਬੱਚੇ ਉੱਥੇ ਸਾਡੇ ਕੋਲੇ ਆਏ ਜੀ ਸਾਨੂੰ ਅਸੀਂ ਪੜ੍ਹਨਾ ਚਾਹੁੰਦੇ ਆ। ਇੱਕ ਬੱਚੀ ਆਈ, ਉਹਨੇ ਦਸਵੀਂ ਚੋਂ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਸੀਗੇ, ਕਹਿੰਦੀ ਮੈਂ ਜੀ ਪੜ੍ਹਨਾ ਚਾਹੁੰਦੀ ਆ ਪਰ ਮੇਰੇ ਵਜ਼ੀਫੇ ਵਾਲੇ ਪੈਸੇ ਨਹੀਂ ਆ, ਇਸ ਕਰਕੇ ਮੈਂ ਪੜ੍ਹ ਨਹੀਂ ਪਾ ਰਹੀ। ਇਹ ਹਾਲਾਤ ਨੇ ਸਾਡੇ ਸੂਬੇ ਦੇ, ਇਹ ਹਾਲਾਤ ਨੇ ਸਾਡੇ ਹਿੰਦੁਸਤਾਨ ਦੇ, ਤੇ ਅਸੀਂ ਹਜੇ ਵੀ ਉਹਨਾਂ ਲੀਡਰਾਂ ਪਿੱਛੇ, ਉਹਨਾਂ ਪਿੱਛੇ ਲੱਗੇ ਰਹਿੰਦੇ ਆ ਜਿਨ੍ਹਾਂ ਕਰਕੇ ਹਾਲਾਤ ਹੋਏ ਨੇ। ਆ ਜਿਵੇਂ ਮੇਰੇ ਭਰਾ ਨੇ ਦੱਸਿਆ ਨਾ, ਹਾਲਾਤ ਉਹਨਾਂ ਕਰਕੇ ਹੋਏ ਨੇ ਜਿਹੜੇ ਵਪਾਰੀ ਲੋਕ ਸਿਆਸਤ 'ਚ ਆਏ ਹੋਏ ਨੇ। ਨਹੀਂ, ਐਮਪੀ ਸਾਹਿਬ ਦੀ ਕਿੰਨੀ ਤਨਖਾਹ ਐਮਪੀ ਸਾਹਿਬ ਤੁਹਾਡੀ? ਹਾਂਜੀ, ਪੰਜਾਹ ਹਜ਼ਾਰ ਤੇ ਇੱਕ ਐਮਐਲਏ ਦੀ ਪੱਚੀ ਹਜ਼ਾਰ ਹੁੰਦੀ ਹੈ ਬਿਨਾਂ ਭੱਤਿਆਂ ਤੋਂ। ਪੱਚੀ ਹਜ਼ਾਰ ਪਿੱਛੇ ਜਾਂ ਪੰਜਾਹ ਹਜ਼ਾਰ ਪਿੱਛੇ ਕੋਈ ਕਰੋੜਾਂ ਰੁਪਈਆ ਲਾ ਦੂ? ਆ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਸਾਰਾ ਪਿੰਡ ਗਵਾਹ ਹੈ, aam aadmi party ਤੋਂ ਬਿਨਾਂ ਕਿਹੜੀ ਐਸੀ ਪਾਰਟੀ ਜਿਹਨੇ ਦਾਰੂਆਂ ਨਹੀਂ ਵੰਡੀਆਂ, ਸ਼ਰਾਬਾਂ ਨਹੀਂ ਵੰਡੀਆਂ, ਪੈਸੇ ਨਹੀਂ ਵੰਡੇ? ਖੜੇ ਪੈਰੀ ਲੋਕਾਂ ਨੂੰ ਕਹਿੰਦੇ ਦੱਸੋ ਕੀ ਲੈਣਾ, ਪਰ ਵੋਟਾਂ ਪਾਓ।
ਉਹਨਾਂ ਲੀਡਰਾਂ ਕਰਕੇ ਸਾਡੇ ਪੰਜਾਬ ਦੇ ਹੈਲਥ ਸਿਸਟਮ ਦਾ, ਸਾਡੀ ਪੰਜਾਬ ਦੀ ਐਜੂਕੇਸ਼ਨ ਦੇ ਆ ਹਾਲਾਤ ਹੋਏ ਨੇ, ਕਿਉਂਕਿ ਵੋਟਾਂ ਨੇੜੇ ਆਉਂਦੇ ਨੇ, ਪੈਸੇ ਲਾਉਂਦੇ ਆ, ਕਰੋੜਾਂ ਰੁਪਈਆ ਲਾਉਂਦੇ ਆ। ਉਦੋਂ ਬਾਅਦ ਚੋਂ ਕਰੋੜਾਂ ਰੁਪਈਆ ਪੂਰਾ ਕਰਨ ਲਈ ਤੁਹਾਡੀਆਂ ਦਵਾਈਆਂ ਖਾਧੀਆਂ ਜਾਂਦੀਆਂ, ਤੁਹਾਡੇ ਬੱਚਿਆਂ ਦੇ ਵਜ਼ੀਫੇ ਖਾਧੇ ਜਾਂਦੇ ਆ, ਤੁਹਾਡੇ ਬੱਚਿਆਂ ਦੇ school ਖਾਧੇ ਜਾਂਦੇ ਆ, ਤੁਹਾਡੀਆਂ ਸੜਕਾਂ ਗਲੀਆਂ ਖਾਧੀਆਂ ਜਾਂਦੀਆਂ। ਜੇ ਫੇਰ ਵੀ ਕਦੇ ਪੈਸੇ ਘੱਟ ਲੱਗਦੇ ਆ ਤਾਂ majithia ਵਰਗੇ ਤੁਹਾਡੇ ਪੁੱਤਾਂ ਨੂੰ ਚਿੱਟੇ ਤੇ ਲੱਗ ਵੀ ਇਹ ਲੋਕ ਪੈਸੇ ਪੂਰੇ ਕਰਦੇ ਆ। ਅਸੀਂ ਇਹਨਾਂ ਦੇ ਸਿਸਟਮ ਨੂੰ ਸਮਝ ਹੀ ਨਹੀਂ ਰਹੇ। ਜਿੰਨਾ ਟਾਈਮ ਪੰਜਾਬ ਦੀ ਸਿਆਸਤ 'ਚ ਇਦਾਂ ਦੇ ਲੋਕ ਰਹਿਣਗੇ, ਕੇਵਲ ਸਿੰਘ ਢਿੱਲੋਂ ਵਰਗੇ, ਜਿਹੜੇ ਵੋਟਾਂ 'ਚ ਕਰੋੜਾਂ ਰੁਪਈਆ ਲਾਉਂਦੇ ਆ ਤੇ ਉਦੋਂ ਬਾਅਦ ਅਰਬਾਂ ਕਮਾਉਂਦੇ ਆ, ਓਨਾ ਟਾਈਮ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਹੁਣ ਚੋਣਾਂ ਆ ਗਈਆਂ, ਪਿੰਡਾਂ ਚੈੱਕ ਵੰਡਦੇ ਫਿਰਦੇ ਆ। ਜੇ ਚੈੱਕ ਵੰਡਦੇ ਫਿਰਦੇ ਆ, ਕੋਈ ਜੇਬ ਚੋਂ ਦੇ ਕੇ ਜਾਂਦੇ? ਲੋਕਾਂ ਦੇ ਪੈਸੇ ਆ, ਲੋਕਾਂ ਦਾ ਟੈਕਸ ਹੈ। ਹਰੀਗੜ੍ਹ ਵਾਲਿਓ, ਜੇ ਪੰਦਰਾਂ ਲੱਖ ਵੀ ਪਿੰਡ ਦੇ ਕੇ ਜਾਂਦੇ ਨਾ, ਵੀਹ ਲੱਖ, ਤਾਂ ਤੁਹਾਡੇ ਚੋਂ ਜਿਹੜਾ ਟੈਕਸ ਜਾਂਦਾ ਘੱਟੋ ਘੱਟ ਕਰੋੜ ਰੁਪਈਆ ਜਾਂਦਾ, ਉਹਦੇ ਚੋਂ ਵੀਹ ਲੱਖ ਦੇ ਕੇ ਜਾਂਦੇ, ਅੱਸੀ ਲੱਖ ਇਹ ਖਾ ਜਾਂਦੇ ਆ। ਤੁਸੀਂ ਵੀਹ ਲੱਖ ਲੈ ਕੇ ਖੁਸ਼ ਹੋ ਜਾਂਦੇ ਹੋ, ਅੱਸੀ ਲੱਖ ਇਹ ਤਾਂ ਕਰਕੇ ਖਾਂਦੇ ਆ ਕਿਉਂਕਿ ਇਹਨਾਂ ਨੇ ਵੋਟਾਂ ਤੇ ਕਰੋੜਾਂ ਰੁਪਈਆ ਲਾਇਆ ਹੁੰਦਾ, ਉਹ ਤਨਖਾਹ ਨਾਲ ਪੂਰਾ ਨਹੀਂ ਹੁੰਦਾ। ਇਹ ਗੱਲ ਨੂੰ ਸਮਝੋ। ਦਿੱਲੀ 'ਚ ਕੋਈ kejriwal ਨੇ ਤੀਰ ਨਹੀਂ ਮਾਰਿਆ, ਦਿੱਲੀ ਦੇ ਲੋਕਾਂ ਨੇ ਬਿਨਾਂ ਪੈਸੇ ਲਾਉਣ ਵਾਲੇ ਐਮਐਲਏ ਜਿਤਾਏ। ਉਹਨਾਂ ਨੇ ਸਾਰੇ ਦੇ ਸਾਰੇ ਪੈਸੇ ਲੋਕਾਂ ਤੇ ਲਾਉਣੇ ਸ਼ੁਰੂ ਕਰਤੇ, ਕਿਉਂਕਿ ਉਹਨਾਂ ਨੂੰ ਲਾਲਚ ਨਹੀਂ ਸੀ ਕਿ ਅਸੀਂ ਆਪ ਜਿਹੜੇ ਵੋਟਾਂ 'ਚ ਲੱਗੇ ਪੈਸੇ ਆ ਪੂਰੇ ਕਰਨੇ ਆ। ਇਸੇ ਕਰਕੇ ਉੱਥੇ ਜਿਹੜਾ ਸਕੂਲਾਂ ਦਾ ਪੈਸਾ ਸਕੂਲਾਂ ਤੇ ਲੱਗ ਰਿਹਾ, ਹਸਪਤਾਲਾਂ ਦਾ ਪੈਸਾ ਹਸਪਤਾਲਾਂ ਤੇ ਲੱਗ ਰਿਹਾ, ਇਸੇ ਕਰਕੇ ਉੱਥੇ ਬਿਜਲੀ ਸਸਤੀ ਹੈ, ਇੱਕ ਇਸੇ ਕਰਕੇ ਉੱਥੇ ਜਿਹੜੀ ਬੁਢਾਪਾ ਪੈਨਸ਼ਨ ਆ ਉਹ ਪੱਚੀ ਸੌ ਹੈ, ਵਿਧਵਾ ਪੈਨਸ਼ਨ ਪੱਚੀ ਸੌ ਹੈ। ਕਿਉਂ? ਕਿਉਂਕਿ ਉੱਥੋਂ ਦੇ ਲੋਕਾਂ ਨੇ ਪੈਸੇ ਲਾਉਣ ਵਾਲੇ ਹਰਾਏ ਤੇ ਆਮ ਲੋਕ ਜਿਤਾਏ ਜਿਹੜੇ ਤਨਖਾਹ ਤੇ ਗੁਜ਼ਾਰਾ ਕਰਦੇ ਆ। ਇਸੇ ਕਰਕੇ ਤੁਹਾਨੂੰ ਬੇਨਤੀ ਹੈ, ਇੱਕ ਸ਼ੁਰੂਆਤ ਕੀਤੀ aam aadmi party ਨੇ, ਦਿੱਲੀ 'ਚ ਅਸੀਂ ਸੱਤਾ 'ਚ ਆ, ਪੰਜਾਬ 'ਚ ਅਸੀਂ ਵਿਰੋਧੀ ਧਿਰ 'ਚ ਆ। ਇਹਦੇ ਲਈ ਤੁਹਾਡੇ ਧੰਨਵਾਦੀ ਹਾਂ, ਖਾਸ ਕਰਕੇ ਬਰਨਾਲੇ ਵਾਲਿਓ, ਕਿ ਤੁਸੀਂ ਨਵੀਂ ਰਾਜਨੀਤੀ ਦੀ ਸ਼ੁਰੂਆਤ ਕੀਤੀ ਹੈ। ਜੇ ਅੱਜ ਵਿਰੋਧੀ ਧਿਰ 'ਚ ਆ, ਜੇ ਅੱਜ ਮੈਂ ਇੱਕ ਆਮ ਘਰ ਦਾ ਪੁੱਤ ਤੁਹਾਡੇ ਵਰਗੇ ਆਮ ਜ਼ਿਮੀਂਦਾਰ ਪਰਿਵਾਰ ਚੋਂ ਤੁਹਾਡੇ ਸਾਹਮਣੇ ਜਿੱਤ ਕੇ ਖੜਾ ਤਾਂ ਤੁਹਾਡੀ ਬਦੌਲਤ ਆ। ਮੈਂ ਕੋਈ ਪੈਸਾ ਨਹੀਂ ਲਾਇਆ, ਤੁਸੀਂ ਮੈਨੂੰ ਬਿਨਾਂ ਪੈਸੇ ਲਾਏ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚਾਇਆ, ਤਾਂ ਹੀ ਉੱਥੇ ਤੁਹਾਡੇ ਹੱਕਾਂ ਦੀ ਗੱਲ ਕਰਦੇ ਆ। ਇਹ ਮੇਰੀ ਤੁਹਾਨੂੰ ਬੇਨਤੀ ਹੈ ਕਿ ਐਤਕੀ ਵੀਹ ਪਹੁੰਚਾਇਆ ਬਿਨਾਂ ਪੈਸੇ ਲਾਉਣ ਵਾਲੇ, ਅਗਲੀ ਵਾਰੀ ਉਨਾਹਠ ਪਹੁੰਚਾ ਦਿਓ, ਕਿਉਂਕਿ ਉਨਾਹਠ ਲੋਕਾਂ ਨਾਲ ਸਰਕਾਰ ਬਣ ਕੀਤੀ ਆ। ਜਿੱਦਣ ਉਨਾਹਠ ਲੋਕ ਪੰਜਾਬ ਦੀ ਵਿਧਾਨ ਸਭਾ 'ਚ ਬਿਨਾਂ ਪੈਸੇ ਲਾਏ ਪਹੁੰਚ ਕੇ ਜਿਨ੍ਹਾਂ ਨੇ ਆਪਣੀਆਂ ਤਨਖਾਹ ਤੇ ਗੁਜ਼ਾਰਾ ਕਰਨਾ ਹੋਊ, ਉਸ ਦਿਨ ਇੱਥੇ ਸਵਰਗ ਆਜੂ, ਕਿਉਂਕਿ ਲੋਕਾਂ ਦਾ ਪੈਸਾ ਲੋਕਾਂ ਤੇ ਲੱਗਣੋਂ ਹਟ ਜੂਗਾ। ਸੌ ਰੁਪਏ ਚੋਂ ਜਿਹੜੀ ਨੱਬੇ ਰੁਪਏ ਦੀ ਕਾਟ ਲਾ ਦਿੰਦੇ ਨਾ, ਉਹ ਲੱਗਣੋਂ ਹਟ ਜੂ, ਕਿਉਂਕਿ ਉਹਨਾਂ ਲੋਕਾਂ ਨੂੰ ਲਾਲਚ ਨਹੀਂ ਹੋਊਗਾ ਕਿ ਅਸੀਂ ਪੈਸੇ ਪੂਰੇ ਕਰਨੇ ਆ। ਉਸ ਦਿਨ ਇੱਥੇ ਵੀ ਸਵਰਗ ਆਜੂ, ਉਸ ਦਿਨ ਇੱਥੇ ਵੀ ਜਿਹੜੇ ਸਰਕਾਰੀ school ਨੇ ਉਹ ਦਿੱਲੀ ਦੇ ਸਰਕਾਰੀ ਸਕੂਲਾਂ ਦੀ ਤਰ੍ਹਾਂ ਪ੍ਰਾਈਵੇਟ ਨਾਲੋਂ ਵਧੀਆ ਬਣ ਜਾਣਗੇ। ਇਹ ਸਾਡਾ ਸੁਪਨਾ ਹੈ। ਇਸੇ ਕਰਕੇ ਤੁਹਾਨੂੰ ਬੇਨਤੀ ਹੈ ਕਿ bhagwant mann ਜੀ ਨੇ ਬੜੇ ਵਧੀਆ ਇਹਨਾਂ ਨੇ ਪੰਜਾਬ ਨੂੰ ਜਗਾਇਆ ਗਾ, ਸੁੱਤੇ ਪਏ ਨੂੰ ਦੱਸਿਆ ਕਿ ਲੀਡਰ ਜਿਹੜੇ ਹੁੰਦੇ ਆ ਉਹ ਸੇਵਾ ਲਈ ਹੁੰਦੇ ਆ। ਏਦਾਂ ਦੇ ਐਮਪੀ ਸਾਨੂੰ ਦੁਬਾਰਾ ਨਹੀਂ ਮਿਲਣੇ। ਇਹ ਕੋਈ ਪਹਿਲੀ ਵਾਰ ਨਹੀਂ ਕਿ ਬਰਨਾਲੇ ਦੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਕੋਈ ਐਮਪੀ ਜਿਤਾ ਕੇ parliament 'ਚ ਭੇਜਿਆ। ਇਹ ਤੋਂ ਪਹਿਲਾਂ ਵੀ ਜਾਂਦੇ ਰਹੇ ਆ, ਪਰ ਜਿੰਨੇ ਤੁਸੀਂ ਲੋਕ ਬੈਠੇ ਹੋ ਇੱਥੇ ਗਵਾਹ ਹੋ, ਕਦੇ ਅਸੀਂ ਸੁਣਿਆ ਸੀ ਕਦੇ ਜਿਹੜਾ ਇੱਥੋਂ ਢੀਂਡਸਾ ਜਾਂਦਾ ਰਿਹਾ ਜਾਂ ਕਦੇ ਬਰਨਾਲਾ ਜਾਂ ਕਦੇ ਕੋਈ ਹੋਰ ਜਾਂਦੇ ਰਿਹਾ, ਕਦੇ ਕੋਈ ਜਾ ਕੇ ਉੱਥੇ ਬੋਲਿਆ ਹੋਵੇ? ਪਹਿਲਾ ਐਮਪੀ ਹੈ, ਚਾਲੀ ਚਾਲੀ ਮਿੰਟ ਮਿਲਦੇ ਆ ਵੱਡੀਆਂ ਪਾਰਟੀਆਂ ਨੂੰ, ਵੱਡੀਆਂ ਪਾਰਟੀਆਂ ਦੇ ਲੀਡਰਾਂ ਨੂੰ, ਕਿਉਂਕਿ ਵੱਡੀਆਂ ਪਾਰਟੀਆਂ ਨੂੰ ਕੋਲ ਟਾਈਮ ਬਹੁਤ ਹੁੰਦਾ। ਆ ਮਾਨ ਸਾਹਿਬ ਖੜੇ ਆ, ਦੋ ਜਾਂ ਤਿੰਨ ਮਿੰਟ ਮਿਲਦੇ ਆ, ਪਰ ਦੋ ਜਾਂ ਤਿੰਨ ਮਿੰਟ ਦੇ ਵਿੱਚ ਵੀ ਤੁਸੀਂ ਸਾਰੇ ਗਵਾਹ ਹੋ, ਕੋਈ ਐਸਾ ਪੰਜਾਬ ਦਾ ਮੁੱਦਾ ਨਹੀਂ ਰਹਿ ਜਾਂਦਾ ਜਿਹੜਾ ਪੰਜਾਬ ਦਾ ਸ਼ੇਰ ਉੱਥੇ ਪੰਜਾਬ ਦੀ ਜਿਹੜੀ ਹਿੰਦੁਸਤਾਨ ਦੀ parliament ਉੱਥੇ ਉਠਾ ਨਹੀਂ ਸਕਦਾ। ਸਾਨੂੰ ਪਤਾ ਹੀ ਨਹੀਂ ਸੀ ਕਿ ਉੱਥੇ ਜਾ ਕੇ ਐਮਪੀ ਬੋਲਦੇ ਵੀ ਹੁੰਦੇ ਆ, ਕਦੇ ਕੋਈ ਬੋਲਿਆ ਹੀ ਨਹੀਂ ਸੀ। ਐਸਾ ਕਿਹੜਾ ਵਰਗ ਹੈ, ਭਾਵੇਂ ਕਿਸਾਨ ਹੈ, ਭਾਵੇਂ ਦਲਿਤ ਹੈ, ਭਾਵੇਂ ਬੱਚੇ ਹੈ, ਭਾਵੇਂ ਸਟੂਡੈਂਟ ਹੈ, ਭਾਵੇਂ ਬੇਰੁਜ਼ਗਾਰ ਹੈ, ਕਿੰਨਾ ਦੀ ਗੱਲ ਜਾ ਕੇ ਉੱਥੇ ਨਹੀਂ ਕੀਤੀ। ਭਾਵੇਂ ਜਿਹੜੀਆਂ ਸਾਨੂੰ ਕੰਪਨੀਆਂ ਨੇ ਪੜ੍ਹ ਲੜ ਕੇ ਲੁੱਟਿਆ, ਉਹਨਾਂ ਦਾ ਵੀ ਜਾ ਕੇ ਉੱਥੇ ਮੁੱਦਾ ਉਠਾਇਆ। ਸੋ ਇਦਾਂ ਦੇ ਲੀਡਰਾਂ ਦੀ ਸਾਨੂੰ ਜ਼ਰੂਰਤ ਹੈ, ਇਦਾਂ ਦੇ ਲੋਕਾਂ ਦੀ ਜ਼ਰੂਰਤ ਹੈ ਜਿਹੜੇ ਤੁਹਾਡੇ ਸਿਰ ਤੇ ਇਲੈਕਸ਼ਨਾਂ ਲੜਨ, ਜਿਹੜੇ ਸ਼ਰਾਬਾਂ ਵੰਡ ਕੇ, ਪੈਸੇ ਵੰਡ ਕੇ ਇਲੈਕਸ਼ਨਾਂ ਲੜਨ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੱਦਣ ਇਦਾਂ ਦੇ ਲੋਕਾਂ ਦੀ ਪੰਜਾਬ 'ਚ ਸਰਕਾਰ ਆ ਗਈ, ਉਦਣ ਤੇ ਸਵਰਗ ਬਣ ਜੂ। ਉਦਣ ਸਾਨੂੰ ਜਿਹੜੇ ਪ੍ਰਾਈਵੇਟ ਅਦਾਰੇ ਆ ਉਹਨਾਂ ਦੇ ਧੱਕੇ ਨਹੀਂ ਖਾਣੇ ਪੈਂਦੇ, ਸਾਡੇ ਸਰਕਾਰੀ school, ਸਾਡੇ ਸਰਕਾਰੀ ਹਸਪਤਾਲ ਦਿੱਲੀ ਤਰ੍ਹਾਂ ਇੱਥੇ ਚੰਗੇ ਬਣ ਜਾਣਗੇ, ਲੋਕਾਂ ਦੀ ਲੁੱਟ ਹੋਣ ਹਟ ਜੂ। ਇਸੇ ਕਰਕੇ ਸਾਡਾ ਸਾਥ ਦਿਆ ਕਰੋ, ਇਮਾਨਦਾਰੀ ਦਾ ਸਾਥ ਦਿਆ ਕਰੋ। ਤੁਸੀਂ ਬਰਨਾਲੇ ਵਾਲੇ ਜੁਝਾਰੂ ਲੋਕ ਹੋ, ਇਹ ਤੁਸੀਂ ਪਹਿਲਾਂ ਵੀ ਦਿੱਤਾ ਤੇ ਅੱਗੇ ਵੀ ਦਿਓਗੇ। ਬਾਕੀ ਮੈਂ ਤੁਹਾਡਾ ਆਪਣਾ, ਮੈਂ ਦੋ ਸਾਲ ਪਹਿਲਾਂ ਜਦੋਂ ਐਮਐਲਏ ਬਣਨ ਤੋਂ ਪਹਿਲਾਂ ਵੀ ਤੁਹਾਡੇ ਵਿੱਚ ਆਈ ਆਉਂਦਾ ਸੀ, ਅੱਜ ਵੀ ਆਈ ਆਉਣਾ। ਇੱਕ ਕੋਈ ਹਰੀਗੜ੍ਹ ਦਾ ਕੋਈ ਇੱਕ ਬੰਦਾ ਖੜਾ ਕਰ ਹੋ ਕੇ ਕਹਿ ਦੇ ਕਿ ਮੈਂ ਮੀਤ ਨੂੰ ਮਿਲਣਾ ਔਖਾ, ਤਾਂ ਮੈਂ ਤੁਹਾਡਾ ਦੇਣਦਾਰ ਹਾਂ। ਜਿੰਨੇ ਮੇਰੇ ਕੋਲੇ ਆਉਂਦੇ ਆ, ਇਹ ਗਵਾਹ ਨੇ ਲੋਕ ਕਿ ਮੀਤ ਹੇਰ ਦੇ ਘਰੇ ਆ ਕੇ ਕਿਸ ਨੂੰ ਬੈਲ ਮਾਰਨ ਦੀ ਜ਼ਰੂਰਤ ਨਹੀਂ ਪੈਂਦੀ, ਸਿੱਧਾ ਆ ਕੇ ਮੈਨੂੰ ਬਾਂਹ ਤੋਂ ਫੜ ਲੈਂਦੇ ਆ। ਤੇ ਜਾਂ ਮੈਂ ਤੁਹਾਡੇ ਪਿੰਡ ਆਉਣਾ, ਕਿਸੇ ਨੂੰ ਐਂ ਲੱਗਿਆ ਹੋਵੇ ਕਦੇ ਕਿਸੇ ਮੈਂ ਐਮਐਲਏ ਨਾਲ ਗੱਲ ਕਰ ਰਿਹਾ। ਇਹ ਫਾਸਲਾ ਤੁਸੀਂ ਕੱਢਣ 'ਚ ਸਾਥ ਦਿੱਤਾ ਸਾਡਾ ਕਿ ਅਸੀਂ ਜਿਹੜਾ ਲੀਡਰਾਂ ਤੇ ਆਮ ਲੋਕਾਂ ਦਾ ਫਾਸਲਾ ਕੱਢਣਾ, ਤੇ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਕੱਢਣ 'ਚ ਇਹ ਤੁਸੀਂ ਸਾਥ ਦਿੱਤਾ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਵੀਹ ਹਲਕਿਆਂ 'ਚ ਕੱਢਿਆ, ਅਗਲੀ ਵਾਰ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ 'ਚ ਉਹ ਫਾਸਲਾ ਕੱਢ ਦਾਂਗੇ, ਕਿਉਂਕਿ ਜਿਹੜੇ ਲੀਡਰ ਆ ਉਹ ਲੋਕਾਂ ਨੇ ਚੁਣੇ ਹੁੰਦੇ ਆ। ਲੀਡਰ ਲੋਕਾਂ ਨਾਲੋਂ ਵੱਡੇ ਨਹੀਂ ਹੁੰਦੇ, ਉਹ ਲੋਕਾਂ ਦੇ ਸੇਵਕ ਹੁੰਦੇ ਆ। ਇਹ ਫਾਸਲਾ ਤੁਸੀਂ ਕੱਢਿਆ ਤੇ ਇਸੇ ਤਰ੍ਹਾਂ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਤੁਹਾਡੇ 'ਚ ਤੁਹਾਡੇ ਵਰਗੇ ਬਣ ਕੇ ਸੇਵਾ ਕਰਦੇ ਰਹੀਏ ਤੇ ਤੁਸੀਂ ਸਾਨੂੰ ਇਹ ਤਾਕਤ ਬਖਸ਼ਦੇ ਰਹੋ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਮਪੀ ਭਗਵੰਤ ਸਿੰਘ ਜੀ ਨੂੰ।
ਐਮਐਲਏ ਬਰਨਾਲਾ ਮੀਤ ਹੇਅਰ, ਬਾਠ ਸਾਹਿਬ ਸਾਡੇ ਪ੍ਰਧਾਨ ਬਰਨਾਲੇ ਦੇ aam aadmi party ਦੇ, ਇਸ ਹਰੀਗੜ੍ਹ ਨਗਰ ਦੀ ਸਾਰੇ ਸਭਾ ਸਾਹਿਬ ਔਰ ਸਾਰੇ ਮੋਹਤਬਰ ਸੱਜਣ, aam aadmi party ਦੇ ਵਲੰਟੀਅਰ ਵਰਕਰ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਭਾਸ਼ਣ ਦੇਣ ਜਾਂ ਰੈਲੀਆਂ ਕਰਨੀ ਆਏ, ਮਿਲਣ ਆਏ ਹਾਂ। ਇਸੇ ਚੌਂਤਰੇ ਤੇ ਮੈਂ ਪਹਿਲਾਂ ਵੀ ਆਇਆ ਹੋਇਆ, ਪਹਿਲਾਂ ਵੀ ਮਿਲਦੇ ਰਹਿੰਦੇ ਹਾਂ। ਤੁਸੀਂ ਦੋ ਹਜ਼ਾਰ ਚੌਦਾਂ 'ਚ ਤੇ ਦੋ ਹਜ਼ਾਰ ਸਤਾਰਾਂ 'ਚ ਡਿਊਟੀ ਲਾਈ। ਦੋ ਹਜ਼ਾਰ ਚੌਦਾਂ 'ਚ ਮੇਰੀ ਡਿਊਟੀ ਲਾਈ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ lok sabha 'ਚ, ਦੋ ਹਜ਼ਾਰ ਸਤਾਰਾਂ 'ਚ ਤੁਸੀਂ ਮੀਤ ਹੇਅਰ ਦੀ ਡਿਊਟੀ ਲਾਈ ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਵਿਧਾਨ ਸਭਾ 'ਚ। ਅਸੀਂ ਆਪਣਾ ਚੌਕੀਦਾਰਾ ਜਿਹੜਾ ਫਰਜ਼ ਤੁਸੀਂ ਸਾਡੇ ਤੇ ਲਾਇਆ ਉਹ ਨਿਭਾ ਰਹੇ ਹਾਂ। ਤੇ ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ ਕਿ ਜਿਹੜਾ ਤੁਹਾਡਾ ਚੁਣਿਆ ਹੋਇਆ ਐਮਐਲਏ ਹੈ, ਜਿਹਨੂੰ ਤੁਸੀਂ ਬਹੁਤ ਵੱਡੇ ਧਨਾੜ ਦੇ ਮੁਕਾਬਲੇ ਜਿਹੜਾ ਆਪਦਾ ਪੁੱਤ, ਆਪਦਾ ਭਤੀਜਾ, ਆਪਦਾ ਭਰਾ ਸਮਝ ਕੇ ਵੋਟਾਂ ਪਾ ਕੇ ਜਿਤਾਇਆ, ਅੱਜ ਉਹ ਉਹਦਾ ਨੰਬਰ ਜਿਹੜਾ ਇੱਕ ਸੌ ਸਤਾਰਾਂ ਚੋਂ ਟੌਪ ਤਿੰਨ ਦੇ ਜਿਹੜੇ ਐਮਐਲਏ ਨੇ ਜਿਨ੍ਹਾਂ ਨੇ ਵਿਧਾਨ ਸਭਾ 'ਚ ਸਵਾਲ ਪੁੱਛੇ ਨੇ ਸਭ ਤੋਂ ਵੱਧ ਤੇ ਡਿਬੇਟਾਂ 'ਚ ਹਿੱਸਾ ਲਿਆ, ਉਹ ਟੌਪ ਤਿੰਨ ਇੱਕ ਸੌ ਸਤਾਰਾਂ ਚੋਂ ਉਹਨਾਂ 'ਚ ਤੁਹਾਡਾ ਬਰਨਾਲੇ ਦਾ ਐਮਐਲਏ ਆਉਂਦਾ। ਤੇ ਟੌਪ ਪੰਜ ਜਿਹੜੇ ਭਾਰਤ ਦੇ ਐਮਪੀ ਜਿਨ੍ਹਾਂ ਨੇ parliament ਦੇ ਵਿੱਚ ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲਿਆ, ਲੋਕਾਂ ਦੇ ਮੁੱਦੇ ਚੱਕੇ, ਸਵਾਲ ਉਠਾਏ, ਹਾਜ਼ਰੀਆਂ ਉੱਥੇ ਰਹੀਆਂ, ਉਹਨਾਂ ਟੌਪ ਪੰਜ ਭਾਰਤ ਦੇ ਐਮਪੀਆਂ 'ਚ ਤੁਹਾਡੇ ਸੰਗਰੂਰ ਦੇ ਐਮਪੀ ਦਾ ਨਾਮ ਆਉਂਦਾ ਹੈ। ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ। ਜਿਸ ਤਰ੍ਹਾਂ ਮੀਤ ਨੇ ਪਹਿਲਾਂ ਕਿਹਾ, ਜਿਹੜੇ ਪਹਿਲਾਂ ਭੇਜਦੇ ਰਹੇ ਆ ਉਹਨਾਂ ਨੇ ਕੀਤਾ ਹੀ ਕੱਖ ਨਹੀਂ, ਇਸ ਕਰਕੇ ਸਾਡਾ ਥੋੜਾ ਜਿਹਾ ਵੀ ਬਾਹਲਾ ਵੱਡਾ ਲੱਗੀ ਜਾਂਦਾ। ਹਜੇ ਸਾਨੂੰ ਹੋਰ ਸੁਧਾਰ ਦੀ ਲੋੜ ਹੈ। ਤੁਸੀਂ ਦੇਖੋ ਜਾ ਕੇ ਕੇਰਲਾ ਵਾਲੇ ਜਾਂ ਆਂਧਰਾ ਵਾਲੇ ਜਾਂ ਤਾਮਿਲਨਾਡੂ ਵਾਲੇ ਕਿਵੇਂ ਬੋਲਦੇ ਨੇ ਆਪਦੇ ਸਟੇਟਾਂ ਵਾਸਤੇ। ਆਪਣੇ ਤਾਂ ਸੌਂ ਕੇ ਮੁੜ ਆਉਂਦੇ ਉੱਥੇ, ਉੱਥੇ ਹਿੰਦੀ ਤੇ ਅੰਗਰੇਜ਼ੀ ਚੱਲਦੀ ਹੈ, ਇਹੀ ਦੋਨੇ ਆਉਂਦੀਆਂ ਨਹੀਂ। badal ਟਿਕਟ ਹੀ ਉਹਨੂੰ ਦਿੰਦਾ ਪਹਿਲਾਂ ਜਿਹਨਾਂ ਨੂੰ ਦੋਨੇ ਨਾ ਆਉਂਦੀਆਂ ਹੋਣ। chandumajra ਹੋਰੀ ਉੱਥੇ ਪਤਾ ਨਹੀਂ ਮਿਲਗੋਬਾ ਜਾਂ ਕੀ ਬੋਲੀ ਜਾਂਦੇ ਰਹਿੰਦੇ ਆ, ਨਾ ਪਤਾ ਲੱਗੇ ਵੀ ਕੀ ਹੋਈ ਜਾਂਦਾ, ਨਾ ਕੋਈ ਤਿਆਰੀ ਕਰਕੇ ਜਾਂਦੇ ਆ। ਸੋ ਵੀਰੋ, ਆਹੀ ਚੀਜ਼ ਅਸਾਂ ਬਦਲਣੀ ਚਾਹੁੰਦੇ ਸੀਗੇ ਕਿ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿਓ, ਤੁਸੀਂ ਦੇਤਾ। ਆਹੀ ਇਹਨਾਂ ਨੂੰ ਸਾੜਾ ਹੁਣ ਕਿ ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ, ਮੀਤ ਹੇਅਰ ਕਿਉਂ ਜਿੱਤ ਗਿਆ ਆਮ ਘਰਾਂ ਦਾ ਮੁੰਡਾ, ਸਾਡੇ ਧੀਆਂ ਪੁੱਤ ਕਿਉਂ ਨਹੀਂ ਜਿੱਤੇ, ਮਹਿੰਦਰ ਮਾਸਟਰ ਦਾ ਮੁੰਡਾ ਸਤੌਜ ਵਾਲਾ ਕਿਉਂ ਜਿੱਤ ਗਿਆ bhagwant mann. ਆਹੀ ਸਾੜਾ ਬਸ। ਇਹ ਉਹ ਨੇ ਜਿਹੜੇ ਕੇਵਲ ਢਿੱਲੋਂ ਹੋਰੀ ਜਿਹੜੇ ਗੱਡੀ 'ਚ ਸ਼ੈਂਪੂ ਰੱਖਦੇ ਆ, ਉਹ ਗੱਡੀ 'ਚ ਨਹਾਉਂਦਾ ਨਹੀਂ ਹੁੰਦਾ, ਸ਼ੈਂਪੂ ਕਾਹਦੇ ਵਾਸਤੇ ਰੱਖਦੇ ਫਿਰ? ਜੇ ਗਲਤੀ ਨਾਲ ਤੁਹਾਡੇ ਨਾਲ ਆਮ ਬੰਦੇ ਨਾਲ ਹੱਥ ਮਿਲਾਇਆ ਜਾਵੇ, ਉਹਦੇ ਨਾਲ ਧੋਂਦੇ ਨੇ ਗੱਡੀ 'ਚ ਬਹਿ ਕੇ, ਵੀ ਕੋਈ ਚਮੜੀ ਦਾ ਰੋਗ ਨਾ ਹੋ ਜਾਏ ਕਿਤੇ ਆਮ ਲੋਕਾਂ ਨਾਲ ਹੱਥ। ਆਹ ਫਰਕ ਹੈ। ਅਸੀਂ ਆ ਖੜੇ ਹਾਂ ਤੁਹਾਡੇ ਕੋਲੇ। ਆਹ ਪੁਲਿਸ ਵੀ ਜਿਹੜੀ ਹੈ ਨਾ, ਇਹ ਪ੍ਰੋਟੋਕਾਲ ਹੈ, ਕਹਿੰਦੇ ਜੀ ਦੇਣੇ ਪੈਂਦੇ ਸਾਨੂੰ, ਕਾਨੂੰਨ ਹੈ ਜੀ, ਜਿਹੜਾ ਐਮਪੀ ਬਣ ਜਾਏ ਐਮਐਲਏ ਆ, ਸਾਨੂੰ ਮੂਹਰੇ ਲੱਗਣਾ ਪੈਂਦਾ ਬਰਨਾਲਾ ਪੁਲਿਸ ਕਹਿੰਦੇ। ਮੈਂ ਤਾਂ ਚਾਹੀਦੇ ਨਹੀਂ, ਕਹਿੰਦੇ ਅਸੀਂ ਸਸਪੈਂਡ ਹੋ ਜਾਂਗੇ। ਮੈਂ ਚੱਲ ਤੁਰੇ ਫਿਰੋ, ਮੈਨੂੰ ਕੀ ਲੈਣਾ, ਧੱਕਾ ਧੁੱਕਾ ਨਾ ਮਾਰਿਓ ਕਿਸੇ ਨੂੰ ਬਸ।
ਸਾਨੂੰ ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ ਜੇ ਅਸੀਂ ਕਿਸੇ ਗਲਤ ਬੰਦੇ ਤੇ ਗਲਤ ਬੰਦੇ ਨੂੰ ਥਾਣੇ ਚੋਂ ਛਡਾਇਆ ਹੋਵੇ, ਸਹੀ ਬੰਦੇ ਨੂੰ ਫਸਾਇਆ ਹੋਵੇ। ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ ਜੇ ਮੀਤ ਹੇਰ ਨੇ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਇਆ ਹੋਵੇ। ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ ਜੇ ਅਸੀਂ ਕਿਸੇ ਢਾਬੇ 'ਚ ਹਿੱਸਾ ਪਾਇਆ ਹੋਵੇ। ਗਨਮੈਨਾਂ ਦੀ ਲੋੜ ਤਾਂ ਤਾਂ ਪਵੇ ਨਾ ਜੇ ਅਸੀਂ ਕਿਸੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ। ਅਸੀਂ ਹਿੱਸਾ ਪਾਇਆ, ਪਰ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਇਆ, ਉਹਨਾਂ ਨੂੰ ਵਟਾਇਆ। ਅੱਜ ਵੀ ਮੇਰੇ ਕੋਲੇ ਆਏ ਨੇ, ਅਮਰੀਕਾ ਦੇ ਵਿੱਚ ਮੌਤ ਹੋ ਗਈ, ਉਹਨਾਂ ਦਾ ਪਰਿਵਾਰ ਆਇਆ ਮੇਰੇ ਕੋਲੇ। ਰੋਜ਼ ਮੇਰੇ ਕੋਲੇ ਹੁਸ਼ਿਆਰਪੁਰ ਤੋਂ ਆ, ਹੁਣ ਹਰਿਆਣੇ ਤੋਂ ਆਏ, ਤੋਂ ਆਏ ਸੀਗੇ, ਰਾਣੀਆਂ ਪਿੰਡ ਤੋਂ, ਉਹ ਉਧਰ ਹਰਿਆਣੇ ਤੋਂ, ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ ਅਮਰੀਕਾ 'ਚ, ਤਾਂ ਡੈੱਡ ਬੋਡੀ ਮੰਗਾਉਣੀ ਹੈ। ਮਤਲਬ ਰੋਜ਼ ਮੇਰੇ ਕੋਲੇ ਪਾਸਪੋਰਟ, ਰੋਜ਼ ਮੇਰੇ ਕੋਲੇ ਆਉਂਦੇ ਲੋਕ। ਮੈਂ ਉਹਨਾਂ ਨੂੰ ਪੁੱਛਦਾ, ਯਾਰ ਤੁਹਾਡਾ ਐਮਐਲਏ, ਤੁਹਾਡੇ ਐਮਪੀ ਕੀ ਕਰਦੇ ਨੇ? ਉਹ ਕਹਿੰਦੇ ਇੱਥੇ ਸੁਣਦੇ ਨਹੀਂ ਕੋਈ ਸਾਡੀ। ਇੱਥੇ ਘੱਟੋ ਘੱਟ ਸੁਣ ਤਾਂ ਲੈਂਦੇ ਹੋ। ਅੱਧਾ ਦੁੱਖ ਤਾਂ ਵੀਰੋ ਸੁਣਨ ਨਾਲ ਟੁੱਟ ਜਾਂਦਾ ਹੈ, ਕੋਈ ਸੁਣ ਤਾਂ ਲਓ, ਸੁਣਦੇ ਵੀ ਨਹੀਂ ਹੈਗੇ। ਸੋ ਵੀਰੋ, ਜਿੰਨਾ ਪੈਸਾ ਮਿਲਦਾ ਉਹ ਅਸੀਂ ਤੁਹਾਡੇ ਜਿੱਥੇ ਲੋਕਾਂ ਨੇ ਮੰਗਿਆ ਓਨਾ ਵੰਡਿਆ। ਹੁਣ ਵੀ ਤੁਸੀਂ ਮੈਨੂੰ ਪਿੰਡ ਵੱਲੋਂ, ਪੰਚਾਇਤ, ਨਗਰ ਪੰਚਾਇਤ ਵੱਲੋਂ ਮੰਗ ਪੱਤਰ ਹੈ, ਮੈਂ ਸਰਪੰਚ ਸਾਹਿਬ ਨੂੰ ਵਧਾਈ ਦੇਣੀ ਚਾਹੁੰਦਾ, ਉਹ ਚੁਣੇ ਗਏ ਨੇ। ਤੇ ਮੈਂ ਇੱਕ ਥੋੜੀ ਸਲਾਹ ਵੀ ਦੇਣੀ ਚਾਹੁੰਦਾ, ਮੈਂ ਹਰੇਕ ਥਾਂ ਜਾ ਕੇ ਕਹਿੰਦਾ, ਸਰਪੰਚ ਪਿੰਡ ਦੇ ਬਣਿਓ, ਸਰਪੰਚ ਕਿਸੇ ਪਾਰਟੀ ਦੇ ਨਾ ਬਣਿਓ। ਵੋਟਾਂ ਵੇਲੇ ਜਿਹੜੀ ਪਾਰਟੀ ਚੰਗੀ ਲੱਗਦੀ ਉਹਦੇ ਨਾਲ ਹੋ ਜਾਓ, ਔਰ ਜਦੋਂ ਸਾਂਝਾ ਕੰਮ ਹੁੰਦਾ ਉਦੋਂ ਪਿੰਡ ਦੇ ਨਾਲ ਖੜੋ। ਪੰਚਾਇਤ ਪਿੰਡ ਦੀ ਪੰਚਾਇਤ ਹੋਣੀ ਚਾਹੀਦੀ ਹੈ, ਕਿਸੇ ਪਾਰਟੀ ਦੀ ਨਹੀਂ ਚਾਹੀਦੀ। ਵੋਟਾਂ।